ਸੋਸ਼ਲ ਮੀਡੀਆ ਤੇ ਇਹ ਵੀਡੀਓ ਤੇਜ਼ੀ ਨਾਲ ਵਾਇਰਲ ਹੋਣ ਤੋਂ ਬਾਅਦ ਲੋਕ ਇੱਕ ਦੂਜੇ ਨੂੰ ਸਵਾਲ ਪੁੱਛ ਰਹੇ ਨੇ ਕਿ ਆਖਰ ਇਹ ਕਾਲੇ ਰੰਗ ਦੀ ਕੀ ਅਜੀਬ ਸ਼ੈ ਹੈ ਜੋ ਕੰਧ ਉੱਤੇ ਚੜ੍ਹ ਰਹੀ ਹੈ। ਦਰਅਸਲ ਇਹ ਮਾਮਲਾ ਅੰਮ੍ਰਿਤਸਰ ਦੇ ਛੇਹਰਟਾ ਇਲਾਕੇ ਤੋਂ ਸਾਹਮਣੇ ਆਇਆ, ਜਿੱਥੋਂ ਦੀ ਇਹ ਸੀਸੀਟੀਵੀ ਵੀਡੀਓ ਸੋਸ਼ਲ ਮੀਡੀਆ ਤੇ ਅੱਗ ਵਾਂਗ ਵਾਇਰਲ ਹੋ ਰਹੀ ਹੈ, ਜਿਸ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਇੱਕ ਕਾਲੇ ਰੰਗ ਦਾ ਪਰਛਾਵਾਂ ਕੰਧ ਉੱਤੇ ਚੜ੍ਹਦਾ ਦਿਖਾਈ ਦੇ ਰਿਹਾ ਹੈ। ਵੀਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਇਲਾਕਾ ਨਿਵਾਸੀ ਹੈਰਾਨ ਤੇ ਪਰੇਸ਼ਾਨ ਨੇ ਤੇ ਇੱਕ ਦੂਜੇ ਨੂੰ ਪੁੱਛ ਰਹੇ ਨੇ ਕਿ ਆਖਰ ਇਹ ਕਾਲੇ ਰੰਗ ਦੀ ਕੀ ਅਜੀਬ ਸ਼ੈ ਹੈ। ਹਰ ਕੋਈ ਆਪਣੇ ਹਿਸਾਬ ਨਾਲ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਇਸ ਤੇ ਕਮੈਂਟ ਕਰ ਰਿਹਾ ਹੈ। ਵੀਡੀਓ 'ਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਇੱਕ ਕਾਲੇ ਰੰਗ ਦਾ ਪਰਛਾਵਾਂ ਕੰਧ ਉੱਤੇ ਚੜ੍ਹਦਾ ਦਿਖਾਈ ਦੇ ਰਿਹਾ ਹੈ। ਉਧਰ ਅੰਧ ਵਿਸ਼ਵਾਸ ਨੂੰ ਮੰਨਣ ਵਾਲੇ ਲੋਕ ਇਸ ਤੇ ਆਪਣੋ ਆਪਣੇ ਦ- ਹਿਸਾਬ ਦੇ ਨਾਲ ਕਮੈਂਟ ਕਰ ਰਹੇ ਨੇ, ਆਪਣਾ ਬਿਆਨ ਦੇ ਰਹੇ ਨੇ। ਵੀਡੀਓ ਨੂੰ ਵੇਖਣ ਤੋਂ ਬਾਅਦ ਤੁਸੀਂ ਵੀ ਇਸ ਤੇ ਕਮੈਂਟ ਕਰਨਾ ਕਿ ਆਖਰ ਇਹ ਅਜੀਬ ਸ਼ੈ ਕੀ ਹੈ ਜੋ ਦੀਵਾਰ ਉੱਤੇ ਚੜ੍ਹ ਰਹੀ।